ਪਰ ਉਹਨਾਂ ਨੇ ਚੋਰੀ ਨਹੀਂ ਕੀਤੀ ਉਹਨਾਂ ਨੇ ਪਾਪ ਕਮਾਇਆ ਸਟੇ ਸਭ ਤੋਂ ਪਵਿੱਤਰ ਭਗਵਾਨ ਸ਼ਿਵ ਦੇ ਸ਼ਿਵਲਿੰਗ ਨੂੰ ਉਹਨਾਂ ਨੇ ਜੋ ਹੱਥ ਪਹਚਾਈ ਔਰ ਉਸ ਤੋਂ ਬਾਅਦ ਜੋ ਉਹਨਾਂ ਨੇ ਕੁਛ ਮੁਠੀ ਭਾਰੇ ਚਾਂਦੀ ਦੇ ਲਈ ਚਾਂਦੀ ਚੋਰਾਣ ਦੇ ਲਈ ਇਹ ਐਡੀ ਵੱਡੀ ਬੇਇੱਜ਼ਤੀ ਤਿੰਨ ਵਜੇ ਦੀ ਗੱਲ ਹੈ ਸਵੇਰੇ 15 ਤਰੀਕ 15 ਅਗਸਤ ਤਿੰਨ ਵਜੇ ਦੀ ਗੱਲ ਹੈ ਔਰ 6:45 ਮਿੰਟ ਦੇ ਕਰੀਬ ਮੈਨੂੰ ਨਾਲ ਐਸਪੀ ਸੁਪਰਡੈਂਡੈਂਟ ਪੁਲਿਸ ਤੇ ਉਹਨਾਂ ਦੇ ਨਾਲ ਡੀਐਸਪੀ ਸਬਡਿਵੀਜ਼ਨ ਤੇ ਨਾਲ ਐਸਐਚਓ ਸਿਟੀ 1 ਤੇ ਨਾਲ ਸੀਜੀਏ ਸਟਾਫ ਦੇ ਇੰਚਾਰਜ ਇਹਨਾਂ ਨੂੰ ਮੈਂ ਔਨ ਸਪੌਟ ਮੌਕੇ ਤੇ 15 ਮਿੰਟਾਂ ਦੇ ਵਿੱਚ ਵਿੱਚ ਉਹਕੇ ਭੇਜਦਾ ਸੀ ਉਸ ਤੋਂ तकरीबन ਅੱਧੇ ਘੰਟੇ ਦੇ ਵਿੱਚ ਵਿੱਚ ਮੈਂ ਤੇ ਮੇਰੇ ਪਿਤਾ ਜੀ ਉੱਥੇ ਅਸੀਂ ਚਲੇ ਗਏ ਸੀ ਅੰਮ੍ਰਿਤਸਰ ਮੀਡੀਆ ਦੀ ਪ੍ਰੈਸ ਕਾਨਫਰੰਸ ਲਈ ਯਕੀਨੀ ਮੌਜੂਦ। ਸਭ ਤੋਂ ਪਹਿਲਾਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਤੇ ਸਾਰੇ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਮੈਂ तहे ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ। ਅੱਜ ਦੀ ਇਸ ਪ੍ਰੈਸ ਕਾਨਫਰੰਸ ਬੜੇ ਇੱਕ ਅਹਿਮ ਮੁੱਦੇ ਤੇ ਬੁਲਾਈ ਗਈ ਹੈ। ਜਿਵੇਂ ਤੁਸੀਂ ਜਾਣਦੇ ਹੋ 15 ਤਰੀਕ ਦੀ ਤੜਕ ਸਵੇਰ ਨੂੰ ਤਕਰੀਬਨ 3 ਵਜੇ ਦੇ ਕਰੀਬ ਸਾਡੇ ਖੰਨੇ ਦੇ ਬੜੇ ਹੀ ਪ੍ਰਾਚੀਨ ਤਕਰੀਬਨ 100 ਸਾਲ ਪੁਰਾਣੇ ਸ਼ਿਵ ਮੰਦਿਰ ਦੇ ਵਿੱਚ ਜੋ ਕੁਝ ਪਾਪੀ ਮੈਂ ਉਹਨਾਂ ਨੂੰ ਕਹੂੰਗਾ ਪਾਪੀ ਕਾਰਨ ਕੀ ਹੈ ਉਹ ਆਏ ਤਾਂ ਸੀ ਚੋਰੀ ਦੇ ਮੰਤਪ ਦੇ ਨਾਲ ਪਰ ਉਹਨਾਂ ਨੇ ਚੋਰੀ ਨਹੀਂ ਕੀਤੀ ਉਹਨਾਂ ਨੇ ਪਾਪ ਕਮਾਇਆ ਸਾਡੇ ਸਭ ਤੋਂ ਪਵਿੱਤਰ ਭਗਵਾਨ ਸ਼ਿਵ ਦੇ ਸ਼ਿਵਲਿੰਗ ਨੂੰ ਉਹਨਾਂ ਨੇ ਜੋ ਹੱਥ ਪਚਾਈ ਔਰ ਉਸ ਤੋਂ ਬਾਅਦ ਜੋ ਉਹਨਾਂ ਨੇ ਕੁਝ ਮੁਠੀ ਭਰ ਚਾਂਦੀ ਦੇ ਲਈ ਚਾਂਦੀ ਚੋਰਾਣ ਦੇ ਲਈ ਇਹ ਐਡੀ ਵੱਡੀ ਬੇਅਤਮੀ ਕੀਤੀ ਜਿਵੇਂ ਇਹ ਗੱਲ ਹੋਈ ਸੀ ਇਹ ਤਕਰੀਬਨ 3 ਵਜੇ ਦੀ ਗੱਲ ਹੈ ਸਵੇਰੇ 15 ਤਰੀਕ 15 ਅਗਸਤ 3 ਵਜੇ ਦੀ ਗੱਲ ਹੈ ਔਰ 6:45 ਦੇ ਕਰੀਬ ਮੈਨੂੰ ਜਿਹੜੀ ਮੰਦਰ ਕਮੇਟੀ ਹੈ ਮੰਦਰ ਕਮੇਟੀ ਦੇ ਸਦਸਿਆਂ ਦੀ ਕਾਲ ਆਈ ਸੀ ਔਰ ਇਮੀਡੀਏਟਲੀ ਜਿਵੇਂ ਮੈਨੂੰ ਕਾਲ ਆਈ ਤਾਂ ਨਾਲ ਦੀ ਨਾਲ ਐਸਪੀ ਸੁਪਰਡੈਂਡੈਂਟ ਪੁਲਿਸ ਤੇ ਉਹਨਾਂ ਦੇ ਨਾਲ ਡੀਐਸਪੀ ਸਬਡਿਵੀਜ਼ਨ ਦੇ ਨਾਲ ਐਸ ਐਚਓ ਸਿਟੀ 1 ਦੇ ਨਾਲ ਸੀਆਈਏ ਸਟਾਫ ਦੇ ਇੰਚਾਰਜ ਇਹਨਾਂ ਨੂੰ ਮੈਂ ਔਨ ਸਪੌਟ ਮੌਕੇ ਤੇ 15 ਮਿੰਟਾਂ ਦੇ ਵਿੱਚ ਵਿੱਚ ਉੱਥੇ ਭੇਜਦਾ ਸੀਗਾ ਉਸ ਤੋਂ ਤਕਰੀਬਨ ਅੱਧੇ ਘੰਟੇ ਦੇ ਵਿੱਚ ਵਿੱਚ ਮੈਂ ਤੇ ਮੇਰੇ ਪਿਤਾ ਜੀ ਉੱਥੇ ਅਸੀਂ ਚਲੇ ਗਏ ਸੀ ਤਾਂ ਜਦੋਂ ਮੰਦਰ ਕਮੇਟੀ ਦੇ ਸਦਸਿਆਂ ਨਾਲ ਗੱਲ ਕੀਤੀ ਅਸੀਂ ਸਾਰਾ ਜਿਹੜਾ ਵਾਕਿਆ ਜਿਵੇਂ ਹੋਇਆ ਸੀ ਇਹ ਉੱਤੇ ਚੜ੍ਹ ਕੇ ਸਾਰਾ A to Z ਮੰਦਰ ਦੇ ਉੱਪਰ ਦੇਖ ਕੇ ਆਏ ਵੀ ਕਿੱਥੋਂ ਚੋਰ ਆਏ ਕਿਵੇਂ ਉਹਨਾਂ ਨੇ ਪਾਪੀਆਂ ਨੇ ਆ ਕੇ ਉਸ ਛਾਲੀ ਰਾਹੀਂ ਸਹਿੰਦ ਲਾ ਕੇ ਥੱਲੇ ਉਹ ਰੱਸਾ 18 ਫੁੱਟ ਰੱਸਾ ਸਿੱਟ ਕੇ ਗੱਠਾ ਮਾਰ ਕੇ ਥੱਲੇ ਉਤਰੇ ਔਰ ਉਹਨਾਂ ਨੇ ਚੋਰੀ ਵੀ ਕੀਤੀ ਨਾਲ ਬੇਅਦਬੀ ਵੀ ਕੀਤੀ ਔਰ ਉਸ ਤੋਂ ਬਾਅਦ ਉਹ ਉਸੇ ਦਿਨ ਤੋਂ ਉਸੇ ਦਿਨ ਜਦੋਂ ਸਵੇਰ ਵੇਲੇ ਜਾਨੀ ਕਿ ਤਕਰੀਬਨ ਤਕਰੀਬਨ ਇਹ ਗੱਲ ਹੋ ਗਈ ਉਹ ਜਦੋਂ ਸਾਢੇ 1 8 ਵਜੇ ਦੇ ਕਰੀਬ ਇਹ ਗੱਲ ਪੂਰੇ ਆਗਵਾਨ ਪੂਰੇ ਸਮਾਜ ਦੇ ਵਿੱਚ ਫੈਲੀ ਖੰਨੇ ਦੇ ਵਿੱਚ ਫੈਲੀ ਨੰਨੇ ਤੋਂ ਬਾਹਰਲੇ ਇਲਾਕਿਆਂ 'ਚ ਫੈਲੀ ਤਾਂ ਲੋਕਾਂ ਦੇ ਵਿੱਚ ਸ਼ਰਧਾਲੂਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਵੱਡਾ ਰੂਸ ਸੀ ਔਰ ਰੂਸ ਨੂੰ ਦੇਖਦੇ ਹੋਏ ਚੱਲਦੇ ਹੋਏ ਅਸੀਂ ਪੁਲਿਸ ਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਔਰ ਮੈਂ ਉਰੇ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹਾਂਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿਉਂਕਿ ਉਸੇ ਦਿਨ 15 ਅਗਸਤ ਵਾਲੇ ਦਿਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਹ ਇਸੜੂ ਵਿਖੇ ਜੋ ਸ਼ਹੀਦ ਆਪਣੇ ਕਰਨੈਲ ਸਿੰਘ ਇਸੜੂ ਜੀ ਨੂੰ ਤੇ ਸ਼ੀਰ ਭੁਪਿੰਦਰ ਸਿੰਘ ਇਸੜੂ ਜੀ ਨੂੰ ਸ਼ਰਦਾ ਸੁਮਨ ਭੇਟ ਕਰਨ ਲਈ ਆਏ ਸਾਲ ਆਂਦੇ ਨੇ ਉਸੇ ਦਿਨ ਮੈਂ ਮੁੱਖ ਮੰਤਰੀ ਸਾਹਿਬ ਦੀ ਨੋਟਿਸ 'ਤੇ ਗੱਲ ਲਿਆਂਦੀ ਸੀ ਕਿ ਖੰਨੇ ਦੇ ਵਿੱਚ ਇੱਕ ਐਡੀ ਵੱਡੀ ਗੱਲ ਹੋ ਗਈ ਤੇ ਤੁਹਾਡਾ ਸ਼ਡਿਊਲ ਆਲਰੇਡੀ ਕਿਉਂਕਿ ਪਹਿਲਾਂ ਹੀ ਮੁੱਖ ਮੰਤਰੀ ਸਾਹਿਬ ਉਹਨਾਂ ਦਾ ਸ਼ਡਿਊਲ ਫਾਈਨਲਾਈਜ਼ ਹੁੰਦਾ ਪਰ ਤੁਸੀਂ ਉਰੋਂ ਹੀ ਕਿਰਪਾ ਕਰਕੇ ਡੀਜੀਪੀ ਸਾਹਿਬ ਨੂੰ ਕਹੋ ਤੇ ਇਹ ਜਿਹੜਾ ਮੈਟਰ ਬੜਾ ਸੀਰੀਅਸ ਹੈ ਇਹਦੇ ਤੇ ਆਪਾਂ ਐਕਸ਼ਨ ਲੈਣਾ ਹੈ ਮੇਰੇ ਦੇਖਦੇ ਦੇਖਦੇ ਮੁੱਖ ਮੰਤਰੀ ਸਾਹਿਬ ਨੇ ਇੰਨੀ ਕਲੀਅਰ ਡਾਇਰੈਕਸ਼ਨਸ ਡੀਜੀਪੀ ਸਾਹਿਬ ਨੂੰ ਦਿੱਤੀਆਂ ਤੇ ਨਾਲ ਡੀਆਈਜੀ ਮੈਡਮ ਮੂਦੇ ਧਨਪ੍ਰੀਤ ਕੌਰ ਉਹਨਾਂ ਨੂੰ ਦਿੱਤੀਆਂ ਕਿ ਇਹ ਜਿਹੜਾ ਕਿਉਂਕਿ ਉੱਥੇ ਸਾਰੇ ਪ੍ਰਸ਼ਾਸਨ ਦੇ ਅਧਿਕਾਰੀ ਮੌਜੂਦ ਸੀ ਐਸਐਸਪੀ ਅਸ਼ਵਨੀ ਗੋਟਿਆਲ ਜੀ ਵੀ ਮੌਜੂਦ ਸੀ ਉਹਨਾਂ ਨੂੰ ਕਿਹਾ ਕਿ ਜਿੱਥੇ ਵੀ ਇਹ ਪਾਪੀ ਪਾਪ ਕਰਕੇ ਭੱਜੇ ਨੇ ਲੁਕੇ ਨੇ ਮੈਨੂੰ ਘਾਟਿਆਂ ਦੇ ਵਿੱਚ ਵਿੱਚ ਘਾਟਿਆਂ ਬੱਤੀਏ ਜਿਹੜੇ ਪਾਪੀ ਨੇ ਇਹ ਚਾਹੇ ਚੋਰ ਨੇ ਇਹ ਮੈਨੂੰ ਸਲਾਖਾਂ ਦੇ ਪਿੱਛੇ ਚਾਹੀਦੇ ਨੇ ਉਸੇ ਦਿਨ ਤੋਂ ਬਾਅਦ ਪੁਲਿਸੀ ਜਿਹੜਾ ਪ੍ਰਸ਼ਾਸਨ ਸੀ ਉਹ ਓਨ ਟੋਸ ਸੀਗਾ ਜਗ੍ਹਾ ਜਗ੍ਹਾ ਅਲੱਗ-ਲੱਗ ਜਗ੍ਹਾ ਤੇ ਛਾਪੇਮਾਰੀ ਚੱਲਦੀ ਸੀ ਔਰ ਨਾ ਸਿਰਫ ਖੰਨੇ ਦੀ ਪੁਲਿਸ ਬਲਕਿ ਬਠਿੰਡੇ ਤੋਂ ਵੀ ਪੁਲਿਸ ਦੇ ਅਧਿਕਾਰੀ ਬੁਲਾਏ ਗਏ ਸੀ ਹੋਰ ਖੱਬੇ ਸੱਜੇ ਜਿੱਥੋਂ ਇੱਥੋਂ ਸਪੋਰਟ ਲੈਣੀ ਸੀ ਪੁਲਿਸ ਦੇ ਆਲਾ ਅਧਿਕਾਰੀਆਂ ਤੋਂ ਸਪੋਰਟ ਲਿੱਤੀ ਗਈ ਔਰ ਇਸ ਦੌਰਾਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਕੈਬਨਿਟ ਮਨਿਸਟਰ ਅਮਨ ਅਰੋੜਾ ਜੀ ਨੂੰ ਵੀ ਖੰਨੇ ਭੇਜਿਆ ਸੀ ਤੇ ਤਾ ਜੋ ਜਾਓ ਜਾ ਕੇ ਉੱਥੇ ਮੌਕੇ ਦੇ ਉੱਤੇ ਦੇਖ ਕੇ ਆਓ ਔਰ ਮੰਤਰ ਕਮੇਟੀ ਦੇ ਨਾਲ ਇੱਕ ਮੀਟਿੰਗ ਕਰਕੇ ਆਓ ਤਾ ਜੋ ਆਪਾਂ ਇੱਕ ਅਮਨ ਸ਼ਾਂਤੀ ਦਾ ਜੋ ਸਨੇਹ ਹੈ ਇੱਕ ਭਾਈਚਾਰਕ ਸਾਂਝ ਦਾ ਸਨੇਹ ਹੈ ਇਹ ਆਪਾਂ ਸਮਾਜ ਦੇ ਵਿੱਚ ਦੇਣਾ ਪਰ ਮੈਂ ਇਸ ਦੇ ਨਾਲ ਨਾਲ ਹੱਥ ਜੋੜ ਕੇ ਧੰਨਵਾਦ ਕਰਦਾ ਹਾਂ ਮੇਰੇ ਖੰਨਾ ਸ਼ਹਿਰ ਦੇ ਸਾਰੇ ਵਾਸੀਆਂ ਦਾ ਔਰ ਨਾਲ ਮੈਂ ਪੰਜਾਬ ਦੇ ਵਾਸੀਆਂ ਦਾ ਜਿਨ੍ਹਾਂ ਨੇ ਇਸ ਮੈਟਰ ਦੀ ਸੈਂਸਿਟੀਵਿਟੀ ਨੂੰ ਸਮਝਦੇ ਹੋਏ ਇਸ ਮੈਟਰ ਦੀ ਮਤਲਬ ਕਿ ਇੱਕ ਸੂਖਮਤਾ ਨੂੰ ਸਮਝਦੇ ਹੋਏ ਵੀ ਇਹ ਮੈਟਰ ਕਿੰਨਾ ਕਿੰਨਾ ਸੈਂਸਿਟਿਵ ਤੇ ਸੂਖਮ ਹੈ ਉਹਨਾਂ ਨੇ ਬੜਾ ਠਰਮਾ ਤੇ ਬੜਾ ਪੇਸ਼ੈਂਸ ਬਣਾ ਕੇ ਰੱਖੀ ਮੇਰੇ ਸ਼ਹਿਰ ਦੇ ਸਾਰੇ ਹੀ ਵਸਨੀਕਾਂ ਨੇ ਤਹਿ ਦਿਲ ਦੀ ਕਰਾਈਆਂ ਤੋਂ ਮੈਂ ਸਿਰ ਝੁਕਾ ਕੇ ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਮੰਦਰ ਕਮੇਟੀ ਦਾ ਵੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਮੰਦਰ ਕਮੇਟੀ ਨੇ ਮੰਦਰ ਕਮੇਟੀ ਦੇ ਸਦਸਿਆਂ ਨੇ ਸਾਰਿਆਂ ਨੇ ਬੜਾ ਵੱਡੇ ਲੈਵਲ ਤੇ ਕੋਆਪਰੇਟ ਕੀਤਾ ਟਾਈਮ-ਟਾਈਮ ਸਰ ਉਹ ਮਤਲਬ ਕਿ ਇਹ ਸਬ ਮੈਟਰ ਨੂੰ ਹੈਂਡਲ ਕਰਦੇ ਰਹੇ ਔਰ ਇੱਕ ਸ਼ਾਂਤਮਈ ਵਾਤਾਵਰਨ ਬਣਾ ਕੇ ਰੱਖਣ ਲਈ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਕੁਝ ਜਿਹੜੇ ਸ਼ਰਾਰਤੀ ਐਲੀਮੈਂਟ ਜਿਹੜੇ ਕਿ ਇਸ ਨੂੰ ਕਦੇ ਤਾਂ ਕੋਈ ਧਾਰਮਿਕ ਰੰਗਤ ਦੇਣ ਨੂੰ ਫਿਰਦੇ ਸੀ ਕਦੇ ਉਹ ਇਸ ਨੂੰ ਚਾਹਦੇ ਸੀ ਵੀ ਕਿਸੇ ਤਰੀਕੇ ਨਾਲ ਇਹਦੀ ਆੜ ਲੈ ਕੇ ਪੰਜਾਬ ਦੇ ਵਿੱਚ ਕੋਈ ਜਾਨੀ ਕਿ ਅਸੀਂ ਗਲਤ ਫਿਰਕਾ ਪ੍ਰਸਿੱਧ ਦਾ ਮੈਸੇਜ ਫਲਾ ਸਕੀਏ ਸੋ ਐਸੇ ਜਿੰਨੇ ਵੀ ਬੈਡ ਐਲੀਮੈਂਟਸ ਸੀ ਗੁੰਡਾ ਐਲੀਮੈਂਟਸ ਸੀ ਉਹਨਾਂ ਨੇ ਇਹ ਬੈਡ ਐਲੀਮੈਂਟਸ ਨੂੰ ਸਾਰਿਆਂ ਨੂੰ ਇਸ ਇਸ ਸਾਰੇ ਕੇਸ ਤੋਂ ਦੂਰ ਰੱਖਿਆ ਸੋ ਇਸ ਕਰਕੇ ਮੰਦਿਰ ਕਮੇਟੀ ਦਾ ਵੀ ਤਹਿ ਦਿਲੋਂ ਧੰਨਵਾਦ ਔਰ ਮੈਂ ਉਚੇਚੇ ਤੌਰ ਤੇ ਮੀਡੀਆ ਦਾ ਵੀ ਧੰਨਵਾਦ ਕਰਦਾ ਕਿਉਂਕਿ ਤੁਸੀਂ ਮੀਡੀਆ ਦੇ ਹੱਥ ਚ ਬਹੁਤ ਵੱਡੀ ਤਾਕਤ ਹੁੰਦੀ ਹੈ ਮੀਡੀਆ ਕਰਮੀਆਂ ਨੇ ਮੀਡੀਆ ਵਾਸੀਆਂ ਨੇ ਸਾਡਿਆਂ ਨੇ ਬਹੁਤ ਵੱਡੀ ਇੱਕ ਇਸ ਦੀ ਜੋ ਕਵਰੇਜ ਕੀਤੀ ਇੱਕ ਐਨੀ ਸ਼ਾਨਦਾਰ ਲਾਜਵਾਬ ਕਵਰੇਜ ਕੀਤੀ ਸੀ ਕਿਉਂਕਿ ਕਿਸੇ ਵੀ ਕਿਸਮ ਦੀ ਇਹਨੂੰ ਟੂਲ ਦਿੱਤੀ ਜਾ ਸਕਦੀ ਸੀ ਪਰ ਉਹ ਇਹ ਗੱਲ ਨੂੰ ਸਮਝਦੇ ਸੀ ਕਿਤੇ ਨਾ ਕਿਤੇ ਨਾ ਮੀਡੀਆ ਨੂੰ ਵੀ ਔਰ ਸਾਰੇ ਸਮਾਜ ਨੂੰ ਵੀ ਇਹ ਗੱਲ ਪਤਾ ਲੱਗ ਰਹੀ ਸੀ ਕਿ ਇਹ ਜਿਹੜਾ ਮੈਟਰ ਹੈ ਇਹਦੇ ਵਿੱਚ ਕਿਸੇ ਦਾ ਇਹਦੇ ਵਿੱਚ ਕਿਸੇ ਇੱਕ ਕਿਸੇ ਸਮੁਦਾਏ ਦੀ ਜਾਂ ਕਿਸੇ ਇੱਕ ਕਿਸੇ ਬੰਦੇ ਦੀ ਇਹ ਚ ਬੈਡ ਇੰਟੈਂਸ਼ਨ ਹੋਈ ਨਹੀਂ ਸਕਦੀ ਕਿਉਂਕਿ ਭਗਵਾਨ ਸ਼ਿਵ ਸ਼ਿਵ ਕੋੜੇਨਾਥ ਉਹ ਸਾਰਿਆਂ ਦੇ ਸਾਂਝੇ ਨੇ ਸਾਰੇ ਉਹਨਾਂ ਦੇ ਅੱਗੇ ਨਤਮਸਤਕ ਹੁੰਦੇ ਨੇ ਸਿਰ ਝੁਕਾਉਂਦੇ ਨੇ ਉਹਨਾਂ ਦਾ ਸਤਿਕਾਰ ਕਰਦੇ ਨੇ ਸੋ ਜਿਹੜਾ ਚੋਰ ਹੁੰਦਾ ਹੈ ਚੋਰ ਕੋਈ ਵੀ ਹੋਵੇ ਚੋਰ ਦਾ ਕੋਈ ਧਰਮ ਨਹੀਂ ਹੁੰਦਾ ਚੋਰ ਦਾ ਕੋਈ ਮਜ਼ਹਬ ਨਹੀਂ ਹੁੰਦਾ ਚੋਰ ਦਾ ਮੋਟਿਵ ਸਿਰਫ ਇੱਕ ਹੁੰਦਾ ਚੋਰੀ ਕਰਨਾ ਔਰ ਤੁਸੀਂ ਦੇਖਿਆ ਹੋਣਾ ਅੱਜ ਸਵੇਰੇ ਐਸਐਸਪੀ ਮੈਡਮ ਦੀ ਕਾਨਫਰੈਂਸ ਪ੍ਰੈਸ ਕਾਨਫਰੈਂਸ ਤੋਂ ਬਾਅਦ ਕਿ ਜਿਹੜੇ ਉਹ ਦੋਸ਼ੀ ਨੇ ਉਹ ਦੋਸ਼ੀਆਂ ਦੀ ਵੀ ਤੁਸੀਂ ਅੱਜ ਸਵੇਰੇ ਕਵਰੇਜ ਕਰਕੇ ਆਏ ਹੋ ਇਹ ਜਿਹੜੇ ਚਾਰ ਦੋਸ਼ੀ ਫੜੇ ਗਏ ਨੇ ਇਹ ਇਹਨਾਂ ਦੇ ਜਿਹੜੇ ਮਨਸੂਬੇ ਸੀ ਜਿਨ੍ਹਾਂ ਚੋਂ ਦੋ ਪੰਜਾਬ ਚੋਂ ਫੜੇ ਗਏ ਨੇ ਤੇ ਦੋ ਬਾਹਰਲੀਆਂ ਸਟੇਟਾਂ ਤੋਂ ਸੀ ਮੈਂ ਇਹ ਮੇਰੀ ਇੱਕ ਮੰਨਣਾ ਹੋਰ ਸੋਚ ਇੱਕ ਹੋਰ ਵੀ ਹੈ ਭਗਵਾਨ ਸ਼ਿਵ ਦੀ ਲੀਲਾ ਕਹੋ ਇਹਨੂੰ ਅਪਰੰਪਾਰ ਲੀਲਾ ਕਹੋ ਭਗਵਾਨ ਸ਼ਿਵ ਦੀ ਇਹ ਭਗਵਾਨ ਸ਼ਿਵ ਨੇ ਇਹ ਇਹਨਾਂ ਨੇ ਦੇਖੋ ਕਿੱਡਿਆ ਵੱਡਾ ਇੱਕ ਇੱਕ ਵੱਡਾ ਕਾਂਡ ਹੋਣ ਤੋਂ ਬਚ ਗਿਆ ਕਿ ਇਹਨਾਂ ਦਾ ਅਗਲਾ ਮਨਸੂਬਾ ਸੀ ਕਿ ਭਾਰਤ ਦੇ ਸਾਊਥ ਇਲਾਕੇ ਦੇ ਵਿੱਚ ਜਾ ਕੇ ਜਿਹੜੇ ਆਪਣੇ ਕੋਈ ਪ੍ਰਾਚੀਨ ਇਤਿਹਾਸਿਕ ਮੰਦਰ ਸੀ ਇਹਨਾਂ ਨੇ ਉੱਥੇ ਬਹੁਤ ਵੱਡਾ ਇੱਕ ਗੈਂਗ ਬਣਾ ਕੇ ਇੱਕ ਵੱਡੇ ਲੈਵਲ ਦੀ ਕਿਸੇ ਲੁੱਟਖੋ ਨੂੰ ਅੰਜਾਮ ਦੇਣਾ ਸੀ ਸੋ ਕਿਤੇ ਨਾ ਕਿਤੇ ਸ਼ਕਤੀਆਂ ਦੇਖੋ ਕਿੱਡੀਆਂ ਵੱਡੀਆਂ ਮੌਜੂਦ ਨੇ ਕਿ ਭਗਵਾਨ ਸ਼ਿਵ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ ਉਹਨਾਂ ਨੇ ਸਾਰੀ ਘਟਨਾ ਇੱਕ ਤਰ੍ਹਾਂ ਨਾਲ ਆਪਣੇ ਉੱਤੇ ਹੰਡਾਉਂਦੇ ਹੋਏ ਆਪਣੇ ਉੱਤੇ ਲੈਂਦੇ ਹੋਏ ਇਹ ਜਿਹੜੀ ਕੇਸ ਸੀਗਾ ਇਹ ਕੁਦਰਤੀ ਗੱਲ ਕਿ ਖੰਨਾ ਪੁਲਿਸ ਦੇ ਖੰਨਾ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਆ ਗਿਆ ਔਰ ਮੈਂ ਉਹਰੇ ਸ਼ਾਬਾਸ਼ ਦਿੰਦਾ ਪੁਲਿਸ ਅਧਿਕਾਰੀਆਂ ਨੂੰ ਚਾਹੇ ਉਹ ਡੀਜੀਪੀ ਗੌਰਵ ਯਾਦਵ ਜੀ ਦੀ ਕਮਾਂਡ ਦੇ ਵਿੱਚ ਪੁਲੀ ਪੂਰੇ ਸੋਰਸ ਨੇ ਕੰਮ ਕੀਤਾ ਹੋਵੇ ਤੇ ਚਾਹੇ ਡੀਆਈਜੀ ਮੈਡਮ ਧਨਪ੍ਰੀਤ ਕੌਰ ਜੀ ਹੋਣ ਚਾਹੇ ਐਸਐਸਪੀ ਅਸ਼wini ਗੋਟਿਆਲ ਜੀ ਹੋਣ ਚਾਹੇ ਡੀਐਸਪੀ ਹਰਜਿੰਦਰ ਸਿੰਘ ਗਿਲਜੀ ਹੋਣ ਡੀਐਸਪੀ ਅਮਰਿਤਪਾਲ ਸਿੰਘ ਜੀ ਹੋਣ ਨਾਲ ਸੀਆਈਏ ਦੇ ਇਨਸਟਾਫ ਅਮਨ ਜੀ ਹੋਣ ਜਿਹੜੀਆਂ ਟੀਮਾਂ ਬਾਰੋ ਵੀ ਆਈਆਂ ਮੈਂ ਸਾਰਿਆਂ ਦੀ ਉਰੇ ਇਸ ਗੱਲ ਤੇ ਸਰਾਨਾ ਕਰਦਾ ਕਿ ਜਿਨ੍ਹਾਂ ਨੇ ਉਸ ਦਿਨ ਤੋਂ ਬਾਅਦ ਇੱਕ ਦਿਨ ਵੀ ਇੱਕ ਘੰਟਾ ਵੀ ਕਿਤੇ ਅਵੇਸਲੇ ਨਹੀਂ ਜਾਣ ਦਿੱਤਾ ਕਿਤੇ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਔਰ ਇਹ ਐਡਾ ਵੱਡਾ ਜੋ ਅੰਤਰਰਾਜੀ ਗੈਂਗ ਸੀ ਇਹ ਇੰਟਰਸਟੇਟ ਗੈਂਗ ਇਨੂੰ ਉਹਨਾਂ ਨੇ ਬੇਨਕਾਬ ਕੀਤਾ ਬੇਕਾਬੂ ਕੀਤਾ ਔਰ ਇਹ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਕਿ ਜਿਹੜਾ ਇਹ ਚਾਹੇ ਚਾਂਦੀ ਚੋਰੀ ਕਰਦੇ ਸੀ ਚਾਹੇ ਸੋਨਾ ਚੋਰੀ ਕਰਦੇ ਸੀ ਚਾਹੇ ਗੁਰਦੁਆਰਿਆਂ ਚੋਂ ਮੰਦਰਾਂ ਚੋਂ ਜੋ ਚੋਰੀ ਕਰਦੇ ਸੀ ਇਹ ਇਹ ਸਾਰੇ ਦਾ ਸਾਰਾ ਜੋ ਮਟੀਰੀਅਲ ਜਾ ਕੇ ਲਖਨਊ ਦੇ ਇੱਕ ਸੁਨਿਆਰੇ ਕੋ ਵੇਚਦੇ ਸੀ ਉਹਦੇ ਖਾਤੇ ਤੱਕ ਫ੍ਰੀਜ਼ ਕਰ ਦਿੱਤੇ ਗਏ ਉਹਨੂੰ ਅਰੈਸਟ ਤੱਕ ਕਰ ਲਿੱਤਾ ਗਿਆ ਔਰ ਉਥੋਂ ਜਿੰਨੀ ਮਤਲਬ ਕਿ ਰਿਕਵਰੀ ਹੋ ਸਕੀ ਚਾਂਦੀ ਦੀ ਰਿਕਵਰੀ ਕਰ ਲਈਤੀ ਗਈ ਹੈ ਔਰ ਇੱਕ ਬਹੁਤ ਵੱਡਾ ਨੈਕਸਸ ਸੀ ਜੋ ਇੱਕ ਕ੍ਰੈਕ ਹੋਇਆ ਔਰ ਇਸ ਗੱਲ ਦਾ ਮੈਂ ਫੇਰ ਤੋਂ ਇੱਕ ਵਾਰ ਕਹੂੰਗਾ ਵੀ ਇਹ ਜਿਹੜਾ ਸ਼ਰੈ ਇਹ ਖੰਨਾ ਪੁਲਿਸ ਨੂੰ ਸਾਡੀ ਪੁਲਿਸ ਨੂੰ ਮਿਲਣਾ ਸੀ ਸੋ ਇਹ ਵੀ ਭਗਵਾਨ ਭੋਲੇ ਨਾਥ ਦੀ ਅਪਾਰ ਕਿਰਪਾ ਹੈ ਜੋ ਇਹ ਸੇਵਾ ਦਾ ਮੌਕਾ ਮੈਂ ਕਹੂੰਗਾ ਸੇਵਾ ਇੱਕ ਸੇਵਾ ਸੀ ਕਿਉਂਕਿ ਭਗਵਾਨ ਦੇ ਮੰਦਰਾਂ 'ਚ ਚੋਰੀਆਂ ਕਰਦੀਆਂ ਪਾਪ ਕਮਾਉਣੇ ਗੁਰਦੁਆਰੇ 'ਚ ਚੋਰੀਆਂ ਕਰਨੀਆਂ ਪਾਪ ਕਮਾਉਣੇ ਔਰ ਉਹਨਾਂ ਅੰਸਰਾਂ ਨੂੰ ਸ਼ਰਾਰਤੀ ਅੰਸਰਾਂ ਨੂੰ ਫੜ ਕੇ ਜੇਲਾ 'ਚ ਡੱਕਣਾ ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ ਸੋ ਜੋ ਇਹ ਸੇਵਾ ਹੈ ਇਹ ਸਾਡੇ ਖੰਨਾ ਪੁਲਿਸ ਦੇ ਹੱਥ ਦੇ ਵਿੱਚ ਆਈ ਸੋ ਮੈਂ ਇਸ ਗੱਲ ਦੀ ਇੱਕ ਵਾਰ ਤੋਂ ਫੇਰ ਸਾਰਿਆਂ ਦਾ ਧੰਨਵਾਦ ਕਰਦਾ ਪਰ ਇੱਕ ਸਨੇਹਾ ਜਿਹੜਾ ਕਿ ਬੜਾ ਇੰਪੋਰਟੈਂਟ ਸਨੇਹਾ ਮੈਂ ਪ੍ਰੈਸ ਦੇ ਮਾਧਿਅਮ ਨਾਲ ਦੇਣਾ ਚਾਹੁੰਦਾ ਆਪਣੇ ਖੰਨੇ ਵਾਸੀਆਂ ਨੂੰ ਕਿ ਜਿਸ ਦਿਨ 15 ਅਗਸਤ ਨੂੰ ਇਹ ਬਹੁਤ ਵੱਡਾ ਇੱਕ ਪਾਪ ਹੋਇਆ ਸੀ ਕਾਂਡ ਹੋਇਆ ਸੀ ਠੀਕ ਹੈ ਉਸ ਦਿਨ ਸਾਡੇ ਸਾਰਿਆਂ ਦੀ ਭਾਵਨਾ ਬੜੀ ਆਹਤ ਸੀ ਸਾਡੇ ਭਾਵਨਾ ਨੂੰ ਚੋਟ ਪਹੁੰਚੀ ਹੋਈ ਸੀ ਪਰ ਮੈਂ ਉਸ ਦਿਨ ਇੱਕ ਚੀਜ਼ ਦੇਖਿਆ ਜਿਹੜਾ ਜੀਟੀ ਰੋਡ ਦੇ ਉੱਤੇ ਧਰਨਾ ਲੱਗਿਆ ਉਸ ਧਰਨੇ ਦੇ ਵਿੱਚ ਕਈ ਕਿਸਮ ਦੇ ਜਾਨੀ ਕਿ ਬਿਆਨਬਾਜ਼ੀਆਂ ਮੈਂ ਦੇਖੀਆਂ ਔਰ ਜਿਹੜੀ ਬੜੇ ਥੱਲੜੇ ਪੱਦਰ ਦੀ ਬਿਆਨਬਾਜ਼ੀ ਮੈਂ ਕੁਝ ਉਰੇ ਲੋਕਲ ਲੀਡਰਾਂ ਦੀ ਦੇਖੀ ਉਹ ਬੜੀ ਨਹਾਇਤੀ ਨਿੰਦਣਯੋਗ ਬਿਆਨਬਾਜ਼ੀ ਹੈ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਕਿ ਕਿਸੇ ਕਿਸਮ ਨਾਲ ਇਹਨੂੰ ਚਾਹੇ ਤਾਂ ਫਿਰਕਾ ਪ੍ਰਸਤੀ ਦਾ ਰੰਗ ਦਿੱਤਾ ਜਾਵੇ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਕਿ ਉਹਨੇ ਲੋਕਲ ਜਨਤਾ ਨੂੰ ਭੜਕਾ ਕੇ ਇਹਨਾਂ ਨੂੰ ਇਸ ਤਰੀਕੇ ਨਾਲ ਮਤਲਬ ਕਿ ਇਹਨਾਂ ਦੀਆਂ ਭਾਵਨਾਵਾਂ ਨੂੰ ਹੋਰ ਐਕਸਪਲੋਇਟ ਕੀਤਾ ਜਾਵੇ ਤਾਂ ਜੋ ਕਿਸੇ ਤਰੀਕੇ ਦੇ ਨਾਲ ਇਸ ਇਹਨੂੰ ਕੋਈ ਰੰਗਤ ਨਮੀ ਦੇ ਕੇ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਭੰਗ ਕੀਤਾ ਜਾਵੇ ਮੈਂ ਤੁਹਾਡੇ ਮਾਧਿਅਮ ਨਾਲ ਉਹਨਾਂ ਨੂੰ ਚੇਤਾਵਨੀ ਵੀ ਦੇਣੀ ਚਾਹੁੰਦਾ ਕਿ ਤੁਸੀਂ ਆਪਣੀਆਂ ਐਸੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆਜੋ ਕੀ ਹੁੰਦਾ ਕਿ ਇੱਕ ਛੋਟੀ ਜੀ ਜਣੀ ਕਿ ਇੱਕ ਗੱਲ ਨੂੰ ਤੁਸੀਂ ਮਤਲਬ ਕਿ ਕੀ ਸੀਗਾ ਕਿ ਆਉਣ ਵਾਲੇ ਸਮੇਂ ਚ ਉਹਰੇ ਲੋਕਲ ਇੱਕ ਇਲੈਕਸ਼ਨ ਸੀ ਇਲੈਕਸ਼ਨ ਨੂੰ ਜਿੱਤਣ ਲਈ ਕਈ ਤਾਂ ਆਪਣੇ ਧੀਆਂ ਪੁੱਤਾਂ ਨੂੰ ਜਿਧਾਣ ਲਈ ਮੈਂ ਦੇਖਿਆ ਉਹਦੇ ਵਿੱਚ ਉਹ ਜਣੀ ਕਿ ਉਹਨਾਂ ਨੇ ਅਲਫਾਜ਼ ਥਲੜੇ ਪੱਤਰ ਤੇ ਵਰਤੇ ਕਿ ਜਿਹੜੇ ਇੱਕ ਚੰਗੇ ਸਿਆਸੀ ਲੀਡਰ ਨੂੰ ਸ਼ੋਪਾ ਨਹੀਂ ਦਿੰਦੇ ਸੋ ਇਸ ਕਰਕੇ ਆਹੀ ਜਿਹੜੇ ਬੈਡ ਐਲੀਮੈਂਟ ਨੇ ਜਿਹੜੇ ਸਮਾਜ ਦੇ ਵਿੱਚ ਆਹੀ ਜੇ ਐਲੀਮੈਂਟ ਜਿਹੜੇ ਆਪਸੀ ਭਾਈਚਾਰਕ ਸਾਂਝਾ ਨੂੰ ਨੁਕਸਾਨ ਪਹੁੰਚਾਉਣ ਦਾ ਚਾਹੁੰਦੇ ਹੋਣ ਜਿਹੜੇ ਜਿਹੜੇ ਮੌਕਾ ਹੀ ਭਾਲਦੇ ਹੋਣ ਕਿ ਸਾਨੂੰ ਕੋਈ ਵੀ ਮੌਕਾ ਮਿਲੇ ਤੇ ਅਸੀਂ ਇਹਨੂੰ ਕਿਸੇ ਕਿਸਮ ਦਾ ਮਤਲਬ ਕਿ ਕੋਈ ਵੀ ਰੰਗਤ ਦੇਖੇ ਸਮਾਜ ਦੇ ਵਿੱਚ ਮਾਹੌਲ ਖਰਾਬ ਕਰ ਸਕੀਏ ਇਹਨਾਂ ਤੋਂ ਸੁਚੇਤ ਰਹੋ ਇਹਨਾਂ ਤੋਂ ਬਚਾ ਕਰਕੇ ਰਹੋ ਇਹ ਇਹ ਬੜਾ ਅਮਨ ਸ਼ਾਂਤੀ ਵਾਲਾ ਸਾਡਾ ਸ਼ਹਿਰ ਹੈ ਸਾਡਾ ਅਮਨ ਸ਼ਾਂਤੀ ਵਾਲਾ ਸੂਬਾ ਪੰਜਾਬ ਹੈ ਸੋ ਮੈਂ ਇੱਕ ਵਾਰ ਤੋਂ ਫੇਰ ਸਾਡੇ ਖੰਨਾਵਾਸੀਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਵੀ ਕਰਦਾ ਮੈਂ ਵਧਾਈ ਨਹੀਂ ਦਊਂਗਾ ਕਿਉਂਕਿ ਵਧਾਈ ਇਸ ਲਈ ਨਹੀਂ ਮੈਂ ਦਊਂਗਾ ਚਾਹੇ ਬੰਦੇ ਫੜੇਗੇ ਮੈਂ ਵਧਾਈ ਇਸ ਲਈ ਨਹੀਂ ਦਊਂਗਾ ਕਿਉਂਕਿ ਉਹਨਾਂ ਨੇ ਪਾਕ ਕੀਤਾ ਸੋ ਪਾਪੀ ਨੂੰ ਫੜਿਆ ਜਾਣਾ ਇਹ ਕੋਈ ਵਧਾਈ ਦੀ ਗੱਲ ਨਹੀਂ ਪਰ ਮੈਂ ਹਾਂ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਇਸ ਗੱਲ ਦੇ ਉੱਤੇ ਮਤਲਬ ਕਿ ਸਾਡੇ ਦਿਲ ਨੂੰ ਇੱਕ ਸ਼ਾਂਤਮਨਾ ਜ਼ਰੂਰ ਮਿਲੀ ਹੈ ਸਾਡੇ ਦਿਲ ਨੂੰ ਇੱਕ ਠਰਮਾ ਜ਼ਰੂਰ ਮਿਲਿਆ ਹੈ ਕਿ ਐਸੇ ਪਾਪੀ ਜਿਨ੍ਹਾਂ ਨੇ ਪਾਪ ਕਮਾਇਆ ਅੱਜ ਉਹ ਆਪਣੀ ਸਜ਼ਾ ਭੋਗਣ ਲਈ ਬੜੀਆਂ سنگੀਨ ਧਰਾਵਾਂ ਦੇ ਅਧੀਨ ਅੱਜ ਉਹ ਪੁਲਿਸ ਦੇ ਕਸਟਡੀ 'ਚ ਨੇ ਔਰ ਬਹੁਤ ਜਲਦੀ ਉਹ ਸਲਾਖਾਂ ਦੇ ਪਿੱਛੇ ਹੋਣਗੇ ਜੇਲ੍ਹ 'ਚ ਹੋਣਗੇ ਧੰਨਵਾਦ ਜੀ ਲੋਕਾਂ ਜੀ ਅਸੀਂ ਵਾਸਤੇ ਥਾਸੀ ਦੀ ਮੰਗ ਕਰ ਰਹੇ ਨਹੀਂ ਤੁਸੀਂ ਵੀ ਕਹਿਣਾ ਪਾਓ ਦੇਖੋ ਜਿਹੜਾ ਪ੍ਰਸ਼ਾਸਨ ਹੁੰਦਾ ਹੈ ਪ੍ਰਸ਼ਾਸਨ ਕਾਨੂੰਨ ਜੋ ਦੇਸ਼ ਦਾ ਕਾਨੂੰਨ ਹੈ ਉਹਦੇ ਹਿਸਾਬ ਨਾਲ ਉਹਨੇ ਕੰਮ ਕਰਨਾ ਜੋ ਕਾਨੂੰਨ ਦੇ ਵਿੱਚ ਰਹਿੰਦੇ ਹੋਏ ਉਹਨਾਂ ਤੇ ਸਖਤ ਤੋਂ ਸਖਤ ਤਰ੍ਹਾਂ ਹੋਣਗੀਆਂ ਉਹ ਆਲਰੇਡੀ ਇੰਪੋਜ਼ ਹੋ ਚੁੱਕੀਆਂ ਲੱਗ ਸਕੀਆਂ ਉਹਨਾਂ ਧਰਾਵਾਂ ਦੇ ਦੀਨ ਉਹ ਬਹੁਤ ਜਲਦੀ ਸਲਾਖਾਂ ਦੇ ਵਿੱਚੋਂ ਥੈਂਕ ਯੂ ਥੈਂਕ